ਕਾਟਾ ਪਾਉਣ। ਇਹਨਾਂ ਦਾ ਆਪਾਂ ਲਿਆ ਤੀਰਾ 6 ਇੰਚ ਤੀਰਾ ਲਿਆ। ਅੱਗੇ ਨੀਚੇ ਤੋਂ ਆਪਾਂ 7 ਇੰਚ ਲਵਾਂਗੇ ਦਾ ਨਿਸ਼ਾਨ ਲਗਾਇਆ। ਇੱਧਰ ਤੋਂ ਆਪਾਂ 7। ਮੋਢਾ ਆਪਣਾ ਨੀਚੇ ਤੋਂ ਜ਼ਿਆਦਾ ਨਹੀਂ ਆਪਾਂ ਲੈਣਾ, ਇਸ ਸਾਈਡ ਤੋਂ ਲੈਣਾ, ਤਾਂ ਜੋ ਆਪਣਾ ਇਸ ਸਾਈਡ ਤੋਂ ਮੋਢਾ ਵੱਧਦਾ, ਨਾ ਕਿ ਨੀਚੇ ਤੋਂ ਵੱਧਦਾ, ਫਿਰ ਤੁਹਾਡਾ ਜ਼ਿਆਦਾ ਮੋਢਾ ਹੋ ਜਾਣਾ। ਇੱਥੇ ਆਪਾਂ ਅੱਧੇ ਇੰਚ ਦੀ ਕਾਟ ਪਾਵਾਂਗੇ ਇਸ ਤਰੀਕੇ ਨਾਲ। ਇਸ ਤਰੀਕੇ ਨਾਲ ਇੰਚ ਟੇਪ ਨੂੰ ਰੱਖ ਕੇ ਅੱਧੇ ਇੰਚ ਦੀ ਕਾਟ ਪਾ ਦੇਣੀ ਹੈ। ਉਸ ਤੋਂ ਬਾਅਦ ਅੱਗੇ ਆਪਾਂ ਬ੍ਰੈਸਟ ਲਈ ਇਹਨਾਂ ਦੀ 19.5 ਬ੍ਰੈਸਟ, 10 ਇੰਚ ਤੇ ਨਿਸ਼ਾਨ ਲਗਾਇਆ। ਅੱਗੇ ਆਪਾਂ 9.5 ਤੇ ਨਿਸ਼ਾਨ ਲਗਾਇਆ 18 ਦੇ, 18 ਬ੍ਰੈਸਟ। 18 ਬ੍ਰੈਸਟ ਦਾ ਆਪਾਂ 9.5 ਤੇ ਨਿਸ਼ਾਨ ਲਗਾਇਆ, ਅੱਧਾ ਇੰਚ ਐਕਸਟਰਾ ਰੱਖਿਆ ਤਾਂ ਜੋ ਆਪਣੇ ਪਲੇਟਸ ਦੇ ਵਿੱਚ ਆਉਣਾ ਹੈ। ਤੇ ਇਹਨਾਂ ਦੇ ਆਪਾਂ ਸਾਈਡ ਸਿਲਾਈ ਲਈਏ 16, ਅੱਧਾ ਇੰਚ ਸਿਲਾਈਆਂ ਵੱਲ ਚਲਾ ਜਾਣਾ। ਇਹਨਾਂ ਦੇ ਹਿੱਪ ਆਪਣੇ ਕੋਲ ਹੈਗੀ ਹੈ 19, ਸਾਢੇ 20 ਇਹਨਾਂ ਦੀ ਹਿੱਪ ਹੈ। ਆਪਾਂ 10.5 ਤੇ ਨਿਸ਼ਾਨ ਲਗਾਇਆ। ਅੱਗੇ ਪਲੇਟਸ ਲਈਆਂ ਨੇ 11 ਇੰਚ ਤੇ, ਅੱਗੇ ਆਪਾਂ ਨੀਚੇ ਤੋਂ 7 ਇੰਚ ਤੇ। ਇਸ ਤਰ੍ਹਾਂ ਆਪਾਂ 19 ਬ੍ਰੈਸਟਾਂ ਦੀ ਕਟਿੰਗ ਕਰ ਸਕਦੇ ਹਾਂ। Thanks for watching full video. ਛੋਟੀ ਜੀ ਵੀਡੀਓ ਦੇ ਵਿੱਚ ਵੀਡੀਓ ਨੂੰ ਲਾਈਕ, ਕਮੈਂਟ ਤੇ ਚੈਨਲ ਸਬਸਕ੍ਰਾਈਬ ਕਰ ਦਿਓ। Thanks for watching.